ਲੰਘੇ ਦਿਨੀਂ ਮਿਸ਼ਨ ਚੜ੍ਹਦੀ ਕਲਾ ਨਾਂ ਦੇ ਅਧੀਨ ਪੰਜਾਬ ਸਰਕਾਰ ਦੇ ਵੱਲੋਂ ਇੱਕ ਨਵਾਂ ਮਿਸ਼ਨ ਐਲਾਨ ਕੀਤਾ ਗਿਆ ਔਰ ਉਸ ਮਿਸ਼ਨ ਦੇ ਚੱਲਦੇ ਫੰਡਸ ਇਕੱਠੇ ਕੀਤੇ ਜਾਣਗੇ, ਇਹ ਤਜਵੀਜ਼ ਹੈ। ਫੰਡਸ ਕਿਵੇਂ ਇਕੱਠੇ ਹੋਣਗੇ? ਵਿਦੇਸ਼ਾਂ ਦੇ ਵਿੱਚ ਜਿਹੜੇ NRIs ਬੈਠੇ ਨੇ, ਦੇਸ਼ ਦੇ ਵਿੱਚ ਜਿਹੜੇ ਇੰਡਸਟਰੀਅਲਿਸਟਸ ਬੈਠੇ ਨੇ, ਉਹ ਸਿੱਧੇ ਇਸ ਮਿਸ਼ਨ ਦੇ ਤਹਿਤ ਚੈਰਿਟੀ ਰੇਜ਼ ਕਰ ਸਕਦੇ ਨੇ, ਚੈਰਿਟੀ ਦੇ ਸਕਦੇ ਨੇ, ਪੈਸੇ ਦੇ ਸਕਦੇ ਨੇ ਔਰ ਉਹ ਪੈਸੇ ਪੰਜਾਬ ਦੇ ਹੜ੍ਹਾਂ ਦੇ ਵਿੱਚ ਇਸਤੇਮਾਲ ਕੀਤੇ ਜਾਣਗੇ। ਇਹ ਪੰਜਾਬ ਸਰਕਾਰ ਦੀ ਤਜਵੀਜ਼ ਹੈ ਔਰ ਇਹ ਮਿਸ਼ਨ ਚੜ੍ਹਦੀ ਕਲਾ ਪੰਜਾਬ ਨੂੰ ਮੁੜ ਤੋਂ ਪੈਰਾਂ ਉੱਤੇ ਖੜ੍ਹਿਆਂ ਕਰਨ ਵਾਸਤੇ ਪੰਜਾਬ ਸਰਕਾਰ ਦਾ ਇੱਕ ਯੋਜਨਾਬੱਧ ਪਲਾਨ ਦੱਸਿਆ ਜਾ ਰਿਹਾ। ਪਰ ਇਸ ਮਿਸ਼ਨ ਚੜ੍ਹਦੀ ਕਲਾ ਨੂੰ ਲੈ ਕੇ ਕੁਝ ਸਵਾਲ ਨੇ ਜੋ ਖੜ੍ਹੇ ਹੋ ਰਹੇ ਆ। ਹਾਲਾਂਕਿ ਲੰਘੇ ਦਿਨੀਂ ਮੀਟਿੰਗ ਵੀ ਹੋਈ ਹੈ ਇਸ ਮਿਸ਼ਨ ਚੜ੍ਹਦੀ ਕਲਾ ਨੂੰ ਲੈ ਕੇ, ਪਹਿਲੀ ਮੀਟਿੰਗ ਮੰਨੀ ਜਾ ਸਕਦੀ ਹੈ। ਇਹ ਮਿਸ਼ਨ ਚੜ੍ਹਦੀ ਕਲਾ ਮੂਲ ਆਧਾਰ ਦੇ ਵਿੱਚ ਹੈ ਕੀ, ਉਹ ਵੀ ਸਮਝਣ ਦੀ ਕੋਸ਼ਿਸ਼ ਕਰਦੇ ਆ, ਪਰ ਕੁਝ ਅਹਿਮ ਨੁਕਤੇ ਨੇ, ਕੁਝ ਇੱਕ ਦੋ ਗੱਲਾਂ, ਇੱਕ ਦੋ ਸੈਂਟੈਂਸਸ ਮੈਂ ਪਹਿਲਾਂ ਵਿੱਚ ਇਨਕਲੂਡ ਕਰਨਾ ਚਾਹੁੰਦਾ ਹਾਂ ਜਿਹੜੇ ਮਿਸ਼ਨ ਚੜ੍ਹਦੀ ਕਲਾ ਦੇ ਨਾਲ ਸੰਬੰਧਿਤ ਹੋ ਸਕਦੇ ਨੇ। ਹੁਣ ਮਿਸ਼ਨ ਚੜ੍ਹਦੀ ਕਲਾ ਦਾ ਮੁੱਖ ਮਜਮੂਮ ਇਹ ਹੈ ਕਿ ਪੈਸੇ ਇਕੱਠੇ ਕੀਤੇ ਜਾਣ, ਯਾਨੀ ਕਿ NRIs ਨੂੰ ਬੇਨਤੀ ਹੋਵੇਗੀ, ਇੰਡਸਟਰੀਅਲਿਸਟਸ ਨੂੰ ਬੇਨਤੀ ਹੋਵੇਗੀ ਕਿ ਉਹ ਚੈਰਿਟੀ ਦੇਣ, ਉਹ ਪੈਸੇ ਦੇਣ ਤਾਂ ਕਿ ਪੰਜਾਬ ਨੂੰ ਦੁਬਾਰਾ ਪੈਰਾਂ ਦੇ ਉੱਤੇ ਖੜ੍ਹਿਆਂ ਕੀਤਾ ਜਾ ਸਕੇ। ਪਰ ਇੱਥੇ ਕੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਉਹ ਦਾਅਵਾ ਹੌਲਾ ਪੈਂਦਾ ਨਜ਼ਰ ਨਹੀਂ ਆ ਰਿਹਾ, ਜਿੱਥੇ ਕਿਹਾ ਜਾ ਰਿਹਾ ਸੀ ਕਿ ਪੰਜਾਬ ਦੇ ਕੋਲ ਤਾਂ ਇੰਨਾ ਪੈਸਾ ਹੈ, ਜਿੱਥੇ ਦਾਅਵੇ ਕੀਤੇ ਜਾ ਰਹੇ ਸੀ ਕਿ ਪੰਜਾਬ ਦੇ ਵਿੱਚ ਖਜ਼ਾਨਾ ਖਾਲੀ ਹੋਣ ਦੀਆਂ ਦਲੀਲਾਂ ਦੇਣ ਵਾਲੇ ਪੰਜਾਬ ਵਾਸੀਆਂ ਨੂੰ ਇਹ ਦੱਸਣਾ ਭੁੱਲ ਗਏ ਕਿ ਕਿੰਨਾ ਪੈਸਾ ਪਿਆ ਹੋਇਆ। ਇੱਥੇ ਤਾਂ ਕਿਹਾ ਜਾਂਦਾ ਸੀ ਕਿ ਰੇਤੇ ਦੇ ਨਾਜਾਇਜ਼ ਬਿਜ਼ਨਸ ਦੇ ਵਿੱਚੋਂ ਜਾਂ ਬਿਜਲੀ ਵਿੱਚੋਂ ਜਾਂ ਟੂਰਿਜ਼ਮ ਦੇ ਵਿੱਚੋਂ ਜਾਂ ਵੱਖ-ਵੱਖ ਵਿਭਾਗਾਂ ਦੇ ਵਿੱਚੋਂ ਇੰਨਾ ਪੈਸਾ ਪੰਜਾਬ ਦੇ ਵਾਸਤੇ ਹੈਗਾ ਆ ਜਿਹੜਾ ਅਜਾਈਂ ਵੇਸਟ ਹੋ ਰਿਹਾ ਹੈ ਤੇ ਉਹਨੂੰ ਵੇਸਟ ਨਹੀਂ ਹੋਣ ਦਿੱਤਾ ਜਾਵੇਗਾ। ਮਸਲਨ ਵਾਰ-ਵਾਰ ਦਲੀਲਾਂ ਦਿੱਤੀਆਂ ਗਈਆਂ ਕਿ ਪੰਜਾਬ ਦਾ ਜਿਹੜਾ ਪੈਸਾ ਆ, ਜਿਹਦੀ ਔਸਤ ਕਈ ਹਜ਼ਾਰ ਕਰੋੜ ਦੱਸੀ ਜਾਂਦੀ ਸੀ ਇੱਕ ਸਮੇਂ ਦੇ ਉੱਤੇ, ਉਹ ਪੈਸਾ ਹੁਣ ਗਿਆ ਕਿੱਥੇ? ਕੀ ਪੰਜਾਬ ਦਾ ਖਜ਼ਾਨਾ ਦੁਬਾਰਾ ਖਾਲੀ ਹੋ ਗਿਆ? ਕੀ ਪੰਜਾਬ ਦੇ ਖਜ਼ਾਨੇ ਦੇ ਵਿੱਚ ਕੁਝ ਵੀ ਨਹੀਂ ਪਿਆ? ਜੇ ਕੁਝ ਹੈ ਨਹੀਂਗਾ ਤੇ ਫਿਰ ਉਹਨੂੰ ਜਨਤਕ ਕਿਉਂ ਨਹੀਂ ਕੀਤਾ ਜਾ ਰਿਹਾ? ਔਰ ਜੇ ਪੰਜਾਬ ਦੇ ਕੋਲ ਅਜੇ ਵੀ ਖਜ਼ਾਨਾ ਭਰਿਆ ਪਿਆ ਤੇ ਫਿਰ ਇਸ ਮਿਸ਼ਨ ਚੜ੍ਹਦੀ ਕਲਾ ਦੀ ਲੋੜ ਹੀ ਕੀ ਸੀ? ਉਹਦੇ ਨਾਲ ਨਾਲ BJP ਦੇ ਲੀਡਰ ਦਾਅਵਾ ਕਰ ਰਹੇ ਆ, ਵਾਰ-ਵਾਰ ਦਾਅਵਾ ਕਰ ਰਹੇ ਆ, ਵਾਰ-ਵਾਰ ਦਲੀਲਾਂ ਦੇ ਰਹੇ ਆ ਕਿ 12,000 ਕਰੋੜ ਦਾ ਜਿਹੜਾ ਰਕਮ ਸੀ, ਜਿਹੜਾ ਪੰਜਾਬ ਸਰਕਾਰ ਦੇ ਸਕੱਤਰ ਵੱਲੋਂ ਵੀ ਦਾਅਵਾ ਕੀਤਾ ਗਿਆ, ਉਹ ਕਿੱਥੇ ਹੈ? 12,000 ਕਰੋੜ ਕਿੱਥੇ ਹੈ? 12,000 ਕਰੋੜ ਦੀ ਜਿਹੜੀ ਰਕਮ ਹੈ ਉਹ ਕਿੱਥੇ ਚਲੇ ਗਈ? ਕੇਂਦਰ ਨੇ ਜੇ ਉਹ ਰਕਮ ਭੇਜੀ ਸੀ, ਪੰਜਾਬ ਸਰਕਾਰ ਦੇ ਕੋਲ ਆਈ ਹੈ ਜੇ, ਔਰ ਜੇ ਕੈਪਸ ਸਿਨਹਾ ਕਹਿ ਰਿਹਾ ਹੈ ਕਿ ਬੁੱਕਸ ਦੇ ਵਿੱਚ ਉਹ ਐਂਟਰੀ ਬੋਲਦੀ ਹੈ, ਫਿਰ ਉਹ ਪੈਸੇ ਕਿੱਥੇ ਚਲੇ ਗਏ? ਜੇ ਉਹ ਪੈਸੇ ਹੈ ਨੇ ਤੇ ਉਹਦਾ ਇਸਤੇਮਾਲ ਕਿਉਂ ਨਹੀਂ ਕੀਤਾ ਜਾ ਰਿਹਾ? ਪੰਜਾਬ ਸਰਕਾਰ ਕੀ ਉਹਨਾਂ ਪੈਸਿਆਂ ਨੂੰ, ਉਸ ਰਕਮ ਨੂੰ ਲੁਕਾ ਰਹੀ ਹੈ ਜਾਂ ਪੰਜਾਬ ਸਰਕਾਰ ਦੇ ਕੋਲ ਹੈ ਨਹੀਂ? ਜਾਂ ਰਵਨੀਤ ਬਿੱਟੂ ਨੇ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਜਿਹੜੀ ਗੱਲ ਆਖੀ ਸੀ ਕਿ 12,000 ਕਰੋੜ ਰੁਪਏ ਉਹਨਾਂ ਦੇ ਮੁਤਾਬਕ ਇਹ ਲੋਕ ਖਾ ਗਏ, ਕੀ ਇਹ ਗੱਲ ਸੱਚ ਹੈ? ਹੁਣ ਉੱਤੇ ਆਉਂਦੇ ਆ ਜੋ ਤੱਥਾਂ ਦੇ ਆਧਾਰ ਦੇ ਉੱਤੇ ਚੀਜ਼ਾਂ ਫਰੋਲੀਆਂ ਜਾ ਰਹੀਆਂ ਨੇ। ਦਰਅਸਲ ਪੰਜਾਬ ਸਰਕਾਰ ਵੱਲੋਂ ਇੱਕ ਮਿਸ਼ਨ ਚੜ੍ਹਦੀ ਕਲਾ ਦਾ ਐਲਾਨ ਕੀਤਾ ਗਿਆ ਔਰ ਇਸ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਇੱਕ ਰੰਗਲਾ ਪੰਜਾਬ ਸੋਸਾਇਟੀ ਬਣਾਈ ਗਈ ਹੈ, ਜਿਸ ਦੇ ਕੰਮਕਾਜ ਦੀ ਨਿਗਰਾਨੀ ਲਈ ਬੋਰਡ ਆਫ ਗਵਰਨਰਸ ਵੀ ਤੈਅ ਕੀਤੇ ਗਏ ਨੇ। ਹੁਣ ਮੁੱਖ ਸਕੱਤਰ ਇਸ ਸੁਸਾਇਟੀ ਦੀ ਅਗਵਾਈ ਕਰਨਗੇ। ਇਸ ਸੁਸਾਇਟੀ ਦੇ ਵਿੱਚ ਸਵੈ ਇੱਛਾ ਦੇ ਨਾਲ ਲੋਕ ਦਾਨ ਕਰ ਸਕਦੇ ਨੇ। ਸੁਸਾਇਟੀ ਨੂੰ ਬਜਟ ਵਿੱਚੋਂ ਕੋਈ ਵੀ ਸਹਾਇਤਾ ਰਾਸ਼ੀ ਨਹੀਂ ਮਿਲੇਗੀ, ਇਹ ਵੀ ਜਾਣਕਾਰੀ ਦਿੱਤੀ ਗਈ ਹੈ। ਪਰ ਜਾਣਕਾਰੀ ਮੁਤਾਬਕ ਇਹ ਸੁਸਾਇਟੀ ਪੰਜਾਬ ਦੇ ਵਿੱਤੀ ਵਿਭਾਗ ਦੇ ਵਿੱਚ ਵੱਖਰੀ ਇਕਾਈ ਵਜੋਂ ਬਣਾਈ ਗਈ ਹੈ। ਹੁਣ ਸੀਨੀਅਰ ਪੱਤਰਕਾਰ ਜਦੋਂ ਟਿੱਪਣੀ ਕਰਦੇ, ਉਹ ਕਹਿੰਦੇ ਕਿ ਪੰਜਾਬ ਦਾ ਜਿਹੜਾ ਫਾਈਨੈਂਸ ਡਿਪਾਰਟਮੈਂਟ ਹੈ ਉਸ ਦੇ ਵਿੱਚ ਇਸ ਸੁਸਾਇਟੀ ਨੂੰ ਬਣਾਇਆ ਗਿਆ, ਇੱਕ ਵੱਖਰੇ ਇਕਾਈ ਵਜੋਂ ਬਣਾਇਆ ਗਿਆ, ਜਿਸ ਦੇ ਵਿੱਚ ਫਾਈਨੈਂਸ ਵਿਭਾਗ ਦਾ ਕੋਈ ਸਿੱਧਾ ਲੈਣ ਦੇਣ ਤਾਂ ਨਹੀਂ ਹੈ। ਮਸਲਨ ਇੱਥੋਂ ਤੱਕ ਕਿਹਾ ਜਾ ਰਿਹਾ ਕਿ ਜਦੋਂ ਪੈਸਾ ਆਵੇਗਾ ਤੇ ਇਸ ਸੁਸਾਇਟੀ ਦੇ ਕੋਲ ਆਵੇਗਾ, ਇਸ ਸੁਸਾਇਟੀ ਦੇ ਉਹਨਾਂ so called board of governors ਦੇ ਕੋਲ ਆਵੇਗਾ ਤੇ ਉਸ ਤੋਂ ਬਾਅਦ ਉਸ ਪੈਸੇ ਨੂੰ ਮੋਬਿਲਾਈਜ਼ ਕੀਤਾ ਜਾਵੇਗਾ, ਉਸ ਤੋਂ ਬਾਅਦ ਉਸ ਪੈਸੇ ਨੂੰ ਅੱਗੇ ਭੇਜਿਆ ਜਾਵੇਗਾ। ਨਿਊਜ਼ ਰਿਪੋਰਟਸ ਦੇ ਮੁਤਾਬਕ ਜੋ ਲੋਕ ਵੀ ਸੁਸਾਇਟੀ ਦੇ ਵਿੱਚ ਦਾਨ ਕਰਨਗੇ ਉਹਨਾਂ ਦੇ ਵੇਰਵੇ ਸਮੇਂ-ਸਮੇਂ ਉੱਤੇ ਸੁਸਾਇਟੀ ਵੈਬਸਾਈਟ ਦੇ ਉੱਤੇ ਨਸ਼ਰ ਕੀਤੇ ਜਾਣਗੇ। ਪਰ ਅਸਲ ਤੌਰ ਦੇ ਉੱਤੇ ਵਿਵਾਦ ਤਾਂ ਇਹ ਹੈ ਕਿ ਪੰਜਾਬ ਸਰਕਾਰ ਜਿਹੜਾ ਦਾਅਵਾ ਕਰਦੀ ਸੀ ਕਿ ਪੰਜਾਬ ਲਈ ਕਈ ਹਜ਼ਾਰ ਕਰੋੜ ਰੁਪਏ ਜੋ ਅਜਾਈਂ ਬਰਬਾਦ ਕੀਤੇ ਜਾ ਰਹੇ ਆ ਪੁਰਾਣੀਆਂ ਸਰਕਾਰਾਂ ਦੇ ਵਿੱਚ, ਹੁਣ ਉਹ ਪੈਸੇ ਕਿੱਥੇ ਨੇ? ਇਤਰਾਜ਼ ਤਾਂ ਇਹ ਵੀ ਹੈ ਕਿ ਪੰਜਾਬ ਸਰਕਾਰ, ਜਿਸ ਦੇ ਕੋਲ ਕੇਂਦਰ ਦੇ ਹਿਸਾਬ ਨਾਲ 12,000 ਕਰੋੜ ਰੁਪਏ ਦੇ ਕਰੀਬ ਰੁਪਏ ਭੇਜੇ ਗਏ ਸੀ, ਉਹ ਕਿਉਂ ਇਹਨਾਂ ਪੈਸਿਆਂ ਨੂੰ ਨਹੀਂ ਇਸਤੇਮਾਲ ਕਰ ਰਹੇ ਜਾਂ ਉਹ ਕਿਉਂ ਨਹੀਂ ਦੱਸਦੇ ਪਏ ਕਿ ਆਖਿਰ ਉਹ ਪੈਸੇ ਕਿੱਥੇ ਨੇ? ਇਸ ਤੋਂ ਇਲਾਵਾ ਕਈ ਸੀਨੀਅਰ ਪੱਤਰਕਾਰਾਂ ਦਾ ਦਾਅਵਾ ਹੈ ਕਿ 288 ਪਿੰਡਾਂ ਦੇ ਕੋਲੋਂ 6000 ਕਰੋੜ ਰੁਪਈਆ ਵਾਪਸ ਮੰਗਵਾਇਆ ਜਾ ਰਿਹਾ ਹੈ। ਇਸੇ ਸਣੇ ਕੁਝ ਪੰਚਾਇਤਾਂ ਦੇ ਕੋਲੋਂ ਪੈਸੇ ਵਿਡਰਾਅ ਕੀਤੇ ਜਾ ਰਹੇ ਨੇ, 12 ਵਿਭਾਗਾਂ ਦੇ ਕੋਲੋਂ ਵੀ ਪੈਸੇ ਵਾਪਸ ਮੰਗਵਾਏ ਜਾ ਰਹੇ ਨੇ। ਹੁਣ ਪੰਜਾਬ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚੋਂ ਵੀ ਪੈਸੇ ਵਾਪਸ ਮੰਗਵਾਏ ਜਾ ਰਹੇ ਨੇ ਤਾਂ ਕਿ ਅੱਗੇ ਇਸਤੇਮਾਲ ਕੀਤੇ ਜਾ ਸਕਣ। ਇੱਥੇ ਆ ਕੇ ਸਵਾਲ ਖੜਦਾ ਹੈ ਕਿ ਇਹ ਪੰਜਾਬ ਸਰਕਾਰ ਕੋਲ ਜੋ ਸਥਿਤੀ ਬਣੀ ਹੈ, ਕਿ ਪੰਜਾਬ ਸਰਕਾਰ ਦੇ ਕੋਲ ਦੇਣ ਵਾਸਤੇ ਹੁਣ ਕੋਈ ਪੈਸਾ ਨਹੀਂ ਬਚਿਆ? ਕੀ ਪੰਜਾਬ ਸਰਕਾਰ ਦੇ ਕੋਲ ਡਿਜ਼ਾਸਟਰ ਮੈਨੇਜਮੈਂਟ ਵਾਸਤੇ ਕੋਈ ਪੈਸਾ ਨਹੀਂ ਬਚਿਆ? ਕੀ ਪੰਜਾਬ ਸਰਕਾਰ ਦੇ ਖਜ਼ਾਨੇ 'ਚ ਅਸਲ 'ਚ ਕੋਈ ਪੈਸਾ ਨਹੀਂ ਬਚਿਆ? ਸਵਾਲ ਇਹ ਵੀ ਹੈ ਕਿ ਰੰਗਲਾ ਪੰਜਾਬ ਸੁਸਾਇਟੀ ਦੀ ਅਗਵਾਈ ਮੁੱਖ ਸਕੱਤਰ ਹੀ ਕਿਉਂ ਕਰ ਰਹੇ ਨੇ, ਵਿੱਤ ਮੰਤਰੀ ਨੂੰ ਕਿਉਂ ਨਹੀਂ ਦਿੱਤੀ ਗਈ? ਇਤਰਾਜ਼ ਇੱਥੋਂ ਤੱਕ ਵੱਧ ਚੁੱਕੇ ਨੇ ਕਿ ਹੁਣ ਇਸ ਤਰੀਕੇਕਾਰ ਨੂੰ 2027 ਦੇ ਵਾਸਤੇ ਪੰਜਾਬ ਸਰਕਾਰ ਦੀ ਅਗਲੀ ਇਨਵੈਸਟਮੈਂਟ ਵਜੋਂ ਵੀ ਦੱਸਿਆ ਜਾ ਰਿਹਾ ਹੈ। ਹੁਣ ਆਪਣੇ ਆਪ 'ਚ ਹੈਰਾਨੀ ਦੀ ਗੱਲ ਹੈ, ਅੰਦਰ ਖਾਤੇ ਤਾਂ ਗੱਲਾਂ ਇੱਥੋਂ ਤੱਕ ਵੀ ਉੱਠ ਰਹੀਆਂ ਨੇ ਕਿ ਜਿਹੜੀ ਮੀਟਿੰਗ ਲੰਘੇ ਕੱਲ੍ਹ ਹੋਈ ਹੈ, ਹਰ ਕਿਸੇ ਨੇ ਦੇਖਿਆ, ਮੁੱਖ ਮੰਤਰੀ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਉਸ ਮੀਟਿੰਗ ਦੇ ਕੁਝ ਸਕਰੀਨਸ਼ਾਟਸ ਵੀ ਸਾਂਝੇ ਕੀਤੇ ਨੇ, ਜਿੱਥੇ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਇੱਕ ਵੀਡੀਓ ਕਾਲ ਚੱਲਦੀ ਪਈ ਹੈ, ਇੱਕ ਮੀਟਿੰਗ ਚੱਲਦੀ ਪਈ ਹੈ। ਇਸ ਦੇ ਵਿੱਚ ਕੁਝ ਮੁੱਖ ਨੁਕਤੇ ਨੇ। ਸੀਨੀਅਰ ਪੱਤਰਕਾਰ ਇਤਰਾਜ਼ ਕਰ ਰਹੇ ਹੈ, ਇਹਨਾਂ ਇੱਦਾਂ ਦੀਆਂ ਤਕਰੀਰਾਂ ਚੱਲ ਰਹੀਆਂ ਨੇ, ਡਿਸਕਸ਼ਨਸ ਚੱਲ ਰਹੀਆਂ ਨੇ ਕਿ ਉਹ ਮੀਟਿੰਗ ਜਿਹੜੀ ਹੈ ਉਹ ਬੜੀ ਹੱਦ ਤੱਕ ਕੰਟਰੋਲਡ ਮੀਟਿੰਗ ਸੀਗੀ, ਉਹਦੇ ਵਿੱਚ ਵੱਖ-ਵੱਖ ਤਰੀਕੇ ਦੇ ਨਾਲ ਕੰਟਰੋਲ ਵੀ ਕੀਤਾ ਗਿਆ ਔਰ ਉਸ ਮੀਟਿੰਗ ਦੇ ਵਿੱਚ ਇਲਜ਼ਾਮ ਲੱਗ ਰਿਹਾ ਹੈ ਕਿ ਵਿਧਾਇਕਾਂ ਨੂੰ ਵੀ ਕਿਹਾ ਗਿਆ ਹੈ ਕਿ ਆਪੋ ਆਪਣੇ ਨਜ਼ਦੀਕੀਆਂ ਦੇ ਨਾਲ ਗੱਲਬਾਤ ਕਰਕੇ ਪੈਸੇ ਇਕੱਠੇ ਕੀਤੇ ਜਾਣ। ਇਹ ਸਾਰੇ ਇਲਜ਼ਾਮ ਲੱਗ ਰਹੇ ਆ। ਤੁਹਾਨੂੰ ਇਹ ਦੱਸ ਦਈਏ ਕਿ ਇਹ ਇਲਜ਼ਾਮ ਲਗਾਏ ਜਾ ਰਹੇ ਹੈ ਕਈ ਤਰ੍ਹਾਂ ਦੀਆਂ ਚਰਚਾਵਾਂ ਦੇ ਵਿੱਚ। ਹੁਣ ਵੇਖਣ ਵਾਲੀ ਗੱਲ ਹੈ ਕਿ ਇਸ ਨੂੰ ਹੁਣ ਪੰਜਾਬ ਦੀ ਆਵਾਮ ਕਿਸ ਤਰ੍ਹਾਂ ਲਵੇਗੀ ਜਾਂ ਫਿਰ ਜਿਹੜਾ ਪੈਸਾ ਇਕੱਠਾ ਹੋਵੇਗਾ, ਜਿਵੇਂ ਕਿ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਹੈ ਕਿ ਤੁਹਾਡੀ ਇੱਕ ਇੱਕ ਇਕੱਠੀ ਕੀਤੀ ਪਾਈ ਜਿਹੜੀ ਤੁਸੀਂ ਦਸਵੰਧ ਦੇ ਜ਼ਰੀਏ ਕੱਢੋਗੇ, ਉਹਦਾ ਪੂਰਾ ਪਾਰਦਰਸ਼ੀ ਵੇਰਵਾ ਸਾਂਝਾ ਕੀਤਾ ਜਾਵੇਗਾ। ਕੀ ਉਹ ਕੀਤਾ ਜਾਵੇਗਾ ਜਾਂ ਮਹਿਜ਼ ਉਹ ਗੱਲਾਂ ਤੱਕ ਰਹਿ ਜਾਊਗਾ? ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ OneIndia Punjabi.